ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ। ਤਾਂ ਸਰਕਾਰੀ ਵਕੀਲ ਸਾਡੇ ਨਾਲ ਨੇ। ਸਰ, ਅੱਜ ਕੋਰਟ ਦੀ ਕਿਹੜੀ ਪ੍ਰੋਸੀਜਰ ਰਹੀ, ਅੰਦਰ ਕਿਹੜੀਆਂ ਵ- ਅਪੀਲਾਂ, ਦਲੀਲਾਂ ਡਿਫੈਂਸ ਤੇ ਪ੍ਰੋਸੀਕਿਊਸ਼ਨ ਦੌਰਾਨ ਹੋਈਆਂ?
ਅੱਜ ਐਕਚੁਅਲੀ ਇੱਕ ਜੁਡੀਸ਼ੀਅਲ ਕਸਟਡੀ ਐਕਸਟੈਂਸ਼ਨ ਦੇ ਲਈ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਕਿ ਅੱਗੇ ਉਹਨੂੰ ਚੌਦਾਂ ਦਿਨ ਲਈ ਹੋਰ ਐਕਸਟੈਂਡ ਕੀਤਾ ਜਾਵੇ, ਤੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ ਦੋ ਅਗਸਤ ਦੀ ਡੇਟ ਪਾਈ ਹੈ। ਤੇ ਉਹਦੇ ਵਿੱਚ ਸਾਡੇ ਮਤਲਬ ਪਲੀ ਸੀਗੀ ਕਿ ਵਿਟਨੈਸਿਸ ਨੂੰ ਜਿਹੜੇ ਥ੍ਰੈਟ ਕਰ ਸਕਦੇ ਨੇ, ਪਲੱਸ ਐਵੀਡੈਂਸ ਨੂੰ ਟੈਂਪਰ ਕਰ ਸਕਦੇ ਨੇ। ਇਸ ਕਰਕੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ ਚੌਦਾਂ ਦਿਨ ਅੱਗੇ ਐਕਸਟੈਂਡ ਕੀਤੇ ਨੇ।
ਪਰਿਵਾਰ ਦੇ ਆਰੋਪ ਬਹੁਤ ਵੱਡੇ ਸੀਗੇ, ਕਹਿੰਦੇ ਵਿਕਰਮ ਮਜੀਠੀਆ ਔਰੇਂਜ ਪ੍ਰੋਟੈਕਟੀ ਨੇ, ਅੰਦਰ ਬੜੇ ਬੜੇ ਕ੍ਰਿਮੀਨਲ ਲੋਕ ਨੇ, ਉਹਨਾਂ ਦੀ ਬੈਰਕ ਦੇ ਵਿੱਚ ਰੱਖੇ ਹੋਏ ਨੇ, ਨਾ ਵਕੀਲਾਂ ਨੂੰ ਉਹਨਾਂ ਦੇ ਨੂੰ ਅੰਦਰ ਜਾਣ ਦਿੰਦੇ ਹੋ, ਨਾ ਪਰਿਵਾਰ ਨੂੰ ਮਿਲਣ ਦਿੰਦੇ ਹੋ, ਨਾ ਬੈਠ ਕੇ ਗੱਲਬਾਤ ਕਰਨ ਦਿੰਦੇ ਹੋ। ਕਹਿੰਦੇ ਡੈਮੋਕ੍ਰੇਸੀ ਦਾ ਅ, ਘਾਣ ਕਰਿਆ ਪਿਆ।
ਸਭ ਕੁਝ ਜਿੰਨੇ ਇਹ ਬਿਆਨ ਨੇ, ਸਭ ਬੇਬੁਨਿਆਦ ਬਿਆਨ ਨੇ। ਕੋਰਟ ਦੇ ਵਿੱਚ ਬੈਰਕ ਚੇਂਜ ਦੇ ਲਈ ਆਲਰੇਡੀ ਐਪਲੀਕੇਸ਼ਨ ਪੈਂਡਿੰਗ ਹੈ, ਜਿਹਦੀ ਕਿ ਬਾਈ ਡੇਟ ਹੈ। ਉਸ ਤੋਂ ਇਲਾਵਾ ਜਿਹੜੇ ਫੈਮਿਲੀ ਨੂੰ ਮਿਲਣ ਦੀ ਗੱਲ ਹੈ, ਪੰਦਰਾਂ ਮਿੰਟ ਕੋਰਟ ਨੇ ਆਰਡਰ ਕੀਤੇ ਤੇ ਪੰਦਰਾਂ ਮਿੰਟ ਕੋਰਟ ਦੇ ਸਾਹਮਣੇ ਉਹ ਬੈਠ ਕੇ ਉਹਨਾਂ ਨੂੰ ਮਿਲਣ ਦਾ ਸਮਾਂ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਲਾਇਰਸ ਨੂੰ ਇੱਥੇ ਵੀ ਮਿਲਣ ਦਿੱਤਾ ਗਿਆ। ਕੋਰਟ ਦੇ ਵਿੱਚ ਕੋਰਟ ਨੇ ਪੁੱਛਿਆ ਵੀ ਸੈਟੀਸਫਾਈਡ ਹੋ, ਉਸ ਤੋਂ ਬਾਅਦ ਹੀ ਜਾਣ ਦਿੱਤਾ ਗਿਆ ਬਾਹਰ, ਵੀ ਪੁਲਿਸ ਨੂੰ ਕਿਹਾ ਵੀ ਹੁਣ ਲੈ ਕੇ ਜਾ ਸਕਦੇ ਹੋ। ਤੇ ਰਹੀ ਗੱਲ ਜੇਲ੍ਹ ਦੇ ਵਿੱਚ ਮਿਲਣ ਦੀ, ਉਹ ਵੀ ਐਸ ਪਰ ਜੇਲ੍ਹ ਮੈਨੂਅਲ ਜੋ ਜੋ ਪ੍ਰੋਸੀਜਰ ਹੁੰਦਾ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਇਹ ਤਾਂ ਹੁਣ ਸਪੈਸ਼ਲ ਟ੍ਰੀਟਮੈਂਟ ਜੇ ਚਾਹ ਰਹੇ ਨੇ ਤਾਂ ਉਹ ਤਾਂ ਨਹੀਂ ਦਿੱਤਾ ਜਾ ਸਕਦਾ ਨਾ ਇਹਨਾਂ ਨੂੰ।
ਵਕੀਲ ਸਾਹਿਬ, ਉਹ ਕਹਿੰਦੇ ਹੁਣ ਉਨੱਤੀ ਮੋਬਾਈਲ ਹੈਗੇ ਨੇ, ਕਹਿੰਦੇ ਤੁਸੀਂ ਇੱਕ ਹਜ਼ਾਰ ਏਕੜ ਤੋਂ ਵੀ ਅੰਦਰ ਜਾ ਕੇ ਮੁੱਕਰ ਗਏ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਹੁਤ ਕੁਝ ਅੱਗੇ ਹੋਰ ਨਿਕਲ ਕੇ ਆਏਗਾ ਸਰ, ਸਾਰਾ ਬਹੁਤ ਕੁਝ ਨਿਕਲ ਕੇ ਆਏਗਾ ਇਨਵੈਸਟੀਗੇਸ਼ਨ ਦੇ ਵਿੱਚ, ਸਭ ਕੁਝ ਇੱਥੇ ਹੈਗਾ ਤੇ ਸਭ ਕੁਝ ਨਿਕਲ ਕੇ ਆਏਗਾ।
ਇੱਕ ਹਜ਼ਾਰ ਏਕੜ ਦਾ ਹੈ ਹੁਣ ਮਾਮਲਾ ਕਿ ਮੁੱਕ ਗਿਆ ਹੈ? ਨਹੀਂ, ਕੁਝ ਦਰਸ਼ਕ ਲੋਕ ਜਾਣਨਾ ਚਾਹੁੰਦੇ ਨੇ, ਕਿਉਂਕਿ ਮੀਡੀਆ ਟ੍ਰਾਇਲ ਤਾਂ ਹੋ ਹੀ ਰਿਹਾ ਨਾ ਵਕੀਲ ਸਾਹਿਬ।
ਸਰ, ਇਹ ਕੋਈ ਮੀਡੀਆ ਟ੍ਰਾਇਲ ਨਹੀਂ ਹੋ ਰਿਹਾ। ਕੋਈ ਜੋ ਕੁਝ ਹੋਇਆ ਕੇਸ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਕੋਈ ਮੀਡੀਆ ਟ੍ਰਾਇਲ ਨਹੀਂ ਚੱਲ ਰਿਹਾ ਇੱਥੇ, ਤੇ ਅਸੀਂ ਜਿਹੜਾ ਵੀ ਜਸਟ ਇਨਫੋਰਮ ਕਰ ਰਹੇ ਹਾਂ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, let the investigation be over.
ਠੀਕ ਹੈ, ਤਾਂ ਬਿਲਕੁਲ ਕਹਿੰਦੇ ਜੋ ਕੁਝ ਹੋਊਗਾ ਉਹ ਤੁਹਾਡੇ ਬਿਲਕੁਲ ਸਾਹਮਣੇ ਆਊਗਾ। ਕਹਿੰਦੇ ਬੇਬੁਨਿਆਦ ਆਰੋਪ ਨੇ ਉਹ ਪਰਿਵਾਰ ਵੱਲੋਂ ਲਾਏ ਜਾ ਰਹੇ ਨੇ। ਕਹਿੰਦੇ ਮਿਲਣ ਦਾ ਸਮਾਂ ਵੀ ਦਿੰਦੇ ਆ ਤੇ ਹਰ ਇੱਕ ਚੀਜ਼ ਸਿਸਟਮ ਨਾਲ ਚੱਲਦੀ ਆ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ। ਤਾਂ ਸਰਕਾਰੀ ਵਕੀਲ ਸਾਡੇ ਨਾਲ ਨੇ। ਸਰ, ਅੱਜ ਕੋਰਟ ਦੀ ਕਿਹੜੀ ਪ੍ਰੋਸੀਜਰ ਰਹੀ, ਅੰਦਰ ਕਿਹੜੀਆਂ ਵ- ਅਪੀਲਾਂ, ਦਲੀਲਾਂ ਡਿਫੈਂਸ ਤੇ ਪ੍ਰੋਸੀਕਿਊਸ਼ਨ ਦੌਰਾਨ ਹੋਈਆਂ?
ਅੱਜ ਐਕਚੁਅਲੀ ਇੱਕ ਜੁਡੀਸ਼ੀਅਲ ਕਸਟਡੀ ਐਕਸਟੈਂਸ਼ਨ ਦੇ ਲਈ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਕਿ ਅੱਗੇ ਉਹਨੂੰ ਚੌਦਾਂ ਦਿਨ ਲਈ ਹੋਰ ਐਕਸਟੈਂਡ ਕੀਤਾ ਜਾਵੇ, ਤੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ ਦੋ ਅਗਸਤ ਦੀ ਡੇਟ ਪਾਈ ਹੈ। ਤੇ ਉਹਦੇ ਵਿੱਚ ਸਾਡੇ ਮਤਲਬ ਪਲੀ ਸੀਗੀ ਕਿ ਵਿਟਨੈਸਿਸ ਨੂੰ ਜਿਹੜੇ ਥ੍ਰੈਟ ਕਰ ਸਕਦੇ ਨੇ, ਪਲੱਸ ਐਵੀਡੈਂਸ ਨੂੰ ਟੈਂਪਰ ਕਰ ਸਕਦੇ ਨੇ। ਇਸ ਕਰਕੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ ਚੌਦਾਂ ਦਿਨ ਅੱਗੇ ਐਕਸਟੈਂਡ ਕੀਤੇ ਨੇ।
ਪਰਿਵਾਰ ਦੇ ਆਰੋਪ ਬਹੁਤ ਵੱਡੇ ਸੀਗੇ, ਕਹਿੰਦੇ ਵਿਕਰਮ ਮਜੀਠੀਆ ਔਰੇਂਜ ਪ੍ਰੋਟੈਕਟੀ ਨੇ, ਅੰਦਰ ਬੜੇ ਬੜੇ ਕ੍ਰਿਮੀਨਲ ਲੋਕ ਨੇ, ਉਹਨਾਂ ਦੀ ਬੈਰਕ ਦੇ ਵਿੱਚ ਰੱਖੇ ਹੋਏ ਨੇ, ਨਾ ਵਕੀਲਾਂ ਨੂੰ ਉਹਨਾਂ ਦੇ ਨੂੰ ਅੰਦਰ ਜਾਣ ਦਿੰਦੇ ਹੋ, ਨਾ ਪਰਿਵਾਰ ਨੂੰ ਮਿਲਣ ਦਿੰਦੇ ਹੋ, ਨਾ ਬੈਠ ਕੇ ਗੱਲਬਾਤ ਕਰਨ ਦਿੰਦੇ ਹੋ। ਕਹਿੰਦੇ ਡੈਮੋਕ੍ਰੇਸੀ ਦਾ ਅ, ਘਾਣ ਕਰਿਆ ਪਿਆ।
ਸਭ ਕੁਝ ਜਿੰਨੇ ਇਹ ਬਿਆਨ ਨੇ, ਸਭ ਬੇਬੁਨਿਆਦ ਬਿਆਨ ਨੇ। ਕੋਰਟ ਦੇ ਵਿੱਚ ਬੈਰਕ ਚੇਂਜ ਦੇ ਲਈ ਆਲਰੇਡੀ ਐਪਲੀਕੇਸ਼ਨ ਪੈਂਡਿੰਗ ਹੈ, ਜਿਹਦੀ ਕਿ ਬਾਈ ਡੇਟ ਹੈ।
ਉਸ ਤੋਂ ਇਲਾਵਾ ਜਿਹੜੇ ਫੈਮਿਲੀ ਨੂੰ ਮਿਲਣ ਦੀ ਗੱਲ ਹੈ, ਪੰਦਰਾਂ ਮਿੰਟ ਕੋਰਟ ਨੇ ਆਰਡਰ ਕੀਤੇ ਤੇ ਪੰਦਰਾਂ ਮਿੰਟ ਕੋਰਟ ਦੇ ਸਾਹਮਣੇ ਉਹ ਬੈਠ ਕੇ ਉਹਨਾਂ ਨੂੰ ਮਿਲਣ ਦਾ ਸਮਾਂ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਲਾਇਰਸ ਨੂੰ ਇੱਥੇ ਵੀ ਮਿਲਣ ਦਿੱਤਾ ਗਿਆ। ਕੋਰਟ ਦੇ ਵਿੱਚ ਕੋਰਟ ਨੇ ਪੁੱਛਿਆ ਵੀ ਸੈਟੀਸਫਾਈਡ ਹੋ, ਉਸ ਤੋਂ ਬਾਅਦ ਹੀ ਜਾਣ ਦਿੱਤਾ ਗਿਆ ਬਾਹਰ, ਵੀ ਪੁਲਿਸ ਨੂੰ ਕਿਹਾ ਵੀ ਹੁਣ ਲੈ ਕੇ ਜਾ ਸਕਦੇ ਹੋ। ਤੇ ਰਹੀ ਗੱਲ ਜੇਲ੍ਹ ਦੇ ਵਿੱਚ ਮਿਲਣ ਦੀ, ਉਹ ਵੀ ਐਸ ਪਰ ਜੇਲ੍ਹ ਮੈਨੂਅਲ ਜੋ ਜੋ ਪ੍ਰੋਸੀਜਰ ਹੁੰਦਾ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਇਹ ਤਾਂ ਹੁਣ ਸਪੈਸ਼ਲ ਟ੍ਰੀਟਮੈਂਟ ਜੇ ਚਾਹ ਰਹੇ ਨੇ ਤਾਂ ਉਹ ਤਾਂ ਨਹੀਂ ਦਿੱਤਾ ਜਾ ਸਕਦਾ ਨਾ ਇਹਨਾਂ ਨੂੰ।
ਵਕੀਲ ਸਾਹਿਬ, ਉਹ ਕਹਿੰਦੇ ਹੁਣ ਉਨੱਤੀ ਮੋਬਾਈਲ ਹੈਗੇ ਨੇ, ਕਹਿੰਦੇ ਤੁਸੀਂ ਇੱਕ ਹਜ਼ਾਰ ਏਕੜ ਤੋਂ ਵੀ ਅੰਦਰ ਜਾ ਕੇ ਮੁੱਕਰ ਗਏ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਹੁਤ ਕੁਝ ਅੱਗੇ ਹੋਰ ਨਿਕਲ ਕੇ ਆਇਆ ਸਰ, ਸਾਰਾ ਬਹੁਤ ਕੁਝ ਨਿਕਲ ਕੇ ਆਏਗਾ ਇਨਵੈਸਟੀਗੇਸ਼ਨ ਦੇ ਵਿੱਚ, ਸਭ ਕੁਝ ਇੱਥੇ ਹੈਗਾ ਤੇ ਸਭ ਕੁਝ ਨਿਕਲ ਕੇ ਆਏਗਾ।
ਇੱਕ ਹਜ਼ਾਰ ਏਕੜ ਦਾ ਹੈ ਹੁਣ ਮਾਮਲਾ ਕਿ ਮੁੱਕ ਗਿਆ? ਨਹੀਂ, ਕੁਝ ਦਰਸ਼ਕ ਲੋਕ ਜਾਣਨਾ ਚਾਹੁੰਦੇ ਨੇ ਕਿਉਂਕਿ ਮੀਡੀਆ ਟ੍ਰਾਇਲ ਤਾਂ ਹੋ ਹੀ ਰਿਹਾ ਨਾ ਵਕੀਲ ਸਾਹਿਬ।
ਸਰ, ਇਹ ਕੋਈ ਮੀਡੀਆ ਟ੍ਰਾਇਲ ਨਹੀਂ ਹੋ ਰਿਹਾ। ਕੋਈ ਜੋ ਕੁਝ ਹੋਇਆ ਕੇਸ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਕੋਈ ਮੀਡੀਆ ਟ੍ਰਾਇਲ ਨਹੀਂ ਚੱਲ ਰਿਹਾ ਇੱਥੇ ਤੇ ਅਸੀਂ ਜਿਹੜਾ ਵੀ ਜਸਟ ਇਨਫੋਰਮ ਕਰ ਰਹੇ ਹਾਂ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, let the investigation be over.
ਠੀਕ ਹੈ, ਤਾਂ ਬਿਲਕੁਲ ਕਹਿੰਦੇ ਜੋ ਕੁਝ ਹੋਊਗਾ ਉਹ ਤੁਹਾਡੇ ਬਿਲਕੁਲ ਸਾਹਮਣੇ ਆਊਗਾ। ਕਹਿੰਦੇ ਬੇਬੁਨਿਆਦ ਆਰੋਪ ਨੇ ਉਹ ਪਰਿਵਾਰ ਵੱਲੋਂ ਲਾਏ ਜਾ ਰਹੇ ਨੇ। ਕਹਿੰਦੇ ਮਿਲਣ ਦਾ ਸਮਾਂ ਵੀ ਦਿੰਦੇ ਆ ਤੇ ਹਰ ਇੱਕ ਚੀਜ਼ ਸਿਸਟਮ ਨਾਲ ਚੱਲਦੀ ਆ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.